ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਲੋਕ ਭਾਉ ਭਾਵਨਾ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਕੋਲ ਆਏ ਸਨ। ਗੁਰੂ ਜੀ ਨੇ ਉਹਨਾਂ ਨੂੰ ਉਪਦੇਸ਼ ਕੀਤਾ, ਕਰਤਾਰ ਨੂੰ ਸਦਾ ਸੱਤ ਕਰ ਜਾਣੋ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਖਦੀਪ ਦੇ ਲੋਕਾਂ ਨੂੰ ਪਰਮੇਸ਼ਰ ਦਾ ਨਾਮ ਦ੍ਰਿੜ ਕਰਵਾਇਆ ਸੀ। ਕੋਈ ਦਿਨ ਉੱਥੇ ਰਹਿ ਕੇ ਗੁਰੂ ਜੀ ਨੇ ਸਤ ਸੰਗਤ ਰਾਹੀਂ ਉਹਨਾਂ ਨੂੰ ਨਾਮ ਸਿਮਰਨ ਦੀ ਮਹਿਮਾ ਦੱਸੀ। ਉਸ ਤੋਂ ਬਾਅਦ ਉਹ ਲੋਕ ਪਰਮੇਸ਼ਰ ਦਾ ਸਿਮਰਨ ਕਰਨ ਲੱਗ ਪਏ ਸਨ। ਫਿਰ ਗੁਰੂ ਜੀ ਸਾਖਦੀਪ ਤੋਂ ਪੁਸ਼ਪਕ ਦੀਪ ਲਈ ਚੱਲ ਪਏ ਸਨ। ਗੁਰੂ ਜੀ ਪੁਸ਼ਪਕ ਦੀਪ ਦੇ ਇੱਕ ਨਗਰ ਵਿੱਚ ਪਹੁੰਚ ਗਏ ਸਨ। ਉੱਥੇ ਉਹ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨਾਲ ਇੱਕ ਸਥਾਨ ਤੇ ਬਿਰਾਜਮਾਨ ਹੋ ਗਏ ਸਨ। ਇਹ ਦੀਪ ਸੱਤਾਂ ਦੀਪਾਂ ਵਿੱਚੋਂ ਆਖਰੀ ਦੀਪ ਸੀ। ਗੁਰੂ ਜੀ ਨੇ ਗੁਰਬਾਣੀ ਸ਼ਬਦ ਗਾਇਨ ਕੀਤਾ। ਬਹੁਤ ਸਾਰੇ ਲੋਕ ਭਾਉ ਭਾਵਨਾ ਨਾਲ ਗੁਰੂ ਜੀ ਦੇ ਚਰਨੀਂ ਪੈ ਗਏ ਸਨ। ਗੁਰੂ ਜੀ ਨੇ ਉਹਨਾਂ ਤੇ ਤਰੁੱਠ ਕੇ ਉਹਨਾਂ ਲੋਕਾਂ ਨੂੰ ਕਰਤਾਰ ਦਾ ਨਾਮ ਦ੍ਰਿੜ ਕਰਵਾਇਆ ਸੀ। ਗੁਰੂ ਜੀ ਨੇ ਉਹਨਾਂ ਲੋਕਾਂ ਨੂੰ ਉਪਦੇਸ਼ ਕੀਤਾ ਕਿ ਕਰਤਾਰ ਦੀ ਸੱਤਾ ਨੂੰ ਸਦਾ ਸੱਤ ਕਰ ਜਾਣੋ ਅਤੇ ਆਪਣੀ ਦੇਹ ਨੂੰ ਮਿੱਥਿਆ ਜਾਣੋ। ਇਹ ਅੱਜ ਹੈ ਤੇ ਕੱਲ੍ਹ ਨਹੀਂ ਹੋਵੇਗੀ। ਕਰਤਾਰ ਸਦੀਵੀ ਹੈ। ਇਹ ਯੁੱਗਾਂ ਤੋਂ ਪਹਿਲੋਂ ਵੀ ਸੀ, ਯੁੱਗਾਂ ਵਿੱਚ ਵੀ ਸੀ, ਹੁਣ ਵੀ ਹੈ ਅਤੇ ਅੱਗੋਂ ਤੋਂ ਵੀ ਹਮੇਸ਼ਾ ਰਹੇਗਾ। ਸ੍ਰਿਸ਼ਟੀ ਦੇ ਖਤਮ ਹੋਣ ਤੇ ਵੀ ਕਰਤਾਰ ਰਹੇਗਾ। ਸ੍ਰਿਸ਼ਟੀ ਵਿੱਚ ਹਰ ਇੱਕ ਜੀਵ ਦੀ ਸਿਰਜਣਾ ਕਰਤਾਰ ਨੇ ਕੀਤੀ ਹੈ ਅਤੇ ਉਹ ਆਪਣੀ ਹਰ ਸਿਰਜਣਾ ਵਿੱਚ ਮੌਜੂਦ ਹੈ। ਇਸ ਲਈ ਬਣ ਤ੍ਰਿਣ ਵਿੱਚ ਵੀ ਕਰਤਾਰ ਦੀ ਹੋਂਦ ਨੂੰ ਸਵੀਕਾਰ ਕਰੋ। ਗੁਰੂ ਜੀ ਨੇ ਉਸ ਦੀਪ ਤੋਂ ਜਾਣ ਤੋਂ ਪਹਿਲਾਂ ਉਹਨਾਂ ਲੋਕਾਂ ਨੂੰ ਕਿਹਾ ਕਿ ਤੁਸੀਂ ਇੱਥੇ ਇੱਕ ਧਰਮਸ਼ਾਲ ਬਣਵਾਓ, ਉਸ ਧਰਮਸ਼ਾਲ ਵਿੱਚ ਸਦਾ ਸਤਸੰਗ ਕਰੋ ਅਤੇ ਆਏ ਗਏ ਸਾਧੂਆਂ ਦੀ ਤਨ ਮਨ ਧਨ ਨਾਲ ਸੇਵਾ ਕਰੋ, ਨਾਮ ਜਪੋ, ਕਿਰਤ ਕਰੋ ਅਤੇ ਵੰਡ ਕੇ ਛਕੋ।
ਕਰਤਾਰ ਭਲੀ ਕਰੇਗਾ। ਉਸ ਤੋਂ ਬਾਅਦ ਗੁਰੂ ਜੀ ਉਸ ਦੀਪ ਤੋਂ ਰਵਾਨਾ ਹੋ ਗਏ ਸਨ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣੀ ਅਤੇ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।